ਮੇਰੀ ਮਾਂ ਦੀ ਸੂਰਤ ਸੀ, ਮੈਨੂੰ ਲੱਗਦੀ ਸਭ ਤੋਂ ਪਿਆਰੀ। ਮਰਦਿਆਂ ਤੱਕ ਭੁੱਲਣੀ ਨਾ, ਤੇਰੇ ਸਿਰ 'ਤੇ ਜੋ ਸਰਦਾਰੀ। ਉਹ ਮੁੜ ਕੇ ਨਹੀਂ ਮਿਲੀਆਂ, ਸਿਰ 'ਤੇ ਜੋ ਸੀ ਠੰਡੀਆਂ ਛਾਵਾਂ। ਉਹਨੂੰ ਰੱਬ ਦੀ ਲੋੜ ਨਹੀਂ, ਜਿਨ੍ਹਾਂ ਦੇ ਸਿਰ 'ਤੇ ਹੁੰਦੀਆਂ ਮਾਵਾਂ। ਉਹਨੂੰ ਰੱਬ ਦੀ ਲੋੜ ਨਹੀਂ, ਜਿਨ੍ਹਾਂ ਦੇ ਸਿਰ 'ਤੇ ਹੁੰਦੀਆਂ ਮਾਵਾਂ। ਕੋਈ ਲੋੜ ਨਾ ਮਹਿਲਾਂ ਦੀ, ਕੱਚੇ ਕੋਠਿਆਂ ਦੇ ਵਿੱਚ ਰਹਿ ਲੂੰ। ਇੱਕ ਮਾਂ ਤੋਂ ਵਿਛੜਾਂ ਨਾ, ਬਾਕੀ ਸਾਰੇ ਦੁੱਖੜੇ ਸਹਿ ਲੂੰ। ਰੋਟੀ ਮਾਂ ਦੇ ਹੱਥਾਂ ਦੀ, ਪੱਕੀ ਰੁੱਖੀ ਸੁੱਖੀ ਖਾਵਾਂ। ਉਹਨੂੰ ਰੱਬ ਦੀ ਲੋੜ ਨਹੀਂ, ਜਿਨ੍ਹਾਂ ਦੇ ਸਿਰ 'ਤੇ ਹੁੰਦੀਆਂ ਮਾਵਾਂ। ਉਹਨੂੰ ਰੱਬ ਦੀ ਲੋੜ ਨਹੀਂ, ਜਿਨ੍ਹਾਂ ਦੇ ਸਿਰ 'ਤੇ ਹੁੰਦੀਆਂ ਮਾਵਾਂ। ਜਦੋਂ ਛੱਡ ਕੇ ਤੁਰ ਜਾਂਦੀ, ਸੁੰਨੀ ਲੱਗਦੀ ਦੁਨੀਆ ਸਾਰੀ। ਦਿਲ ਟੁਕੜੇ ਹੋ ਜਾਂਦਾ, ਜਿਹਦੀ ਤੁਰ ਜੇ ਜਾਨੋਂ ਪਿਆਰੀ। ਜਾ ਕਿੱਥੇ ਬਹਿ ਗਈ ਐਂ, ਤੈਨੂੰ ਕਿੱਥੋਂ ਲੱਭ ਕੇ ਲਿਆਵਾਂ। ਉਹਨੂੰ ਰੱਬ ਦੀ ਲੋੜ ਨਹੀਂ, ਜਿਨ੍ਹਾਂ ਦੇ ਸਿਰ 'ਤੇ ਹੁੰਦੀਆਂ ਮਾਵਾਂ। ਉਹਨੂੰ ਰੱਬ ਦੀ ਲੋੜ ਨਹੀਂ, ਜਿਨ੍ਹਾਂ ਦੇ ਸਿਰ 'ਤੇ ਹੁੰਦੀਆਂ ਮਾਵਾਂ। ਮੈਨੂੰ ਬਿਲਕੁਲ ਭੁੱਲਦੇ ਨਹੀਂ, ਤੇਰੇ ਨਾਲ ਜੋ ਲੜ ਲੜਾਏ। ਆਪ ਗਿੱਲੇ ਪੈਂਦੀ ਸੀ, ਮੈਨੂੰ ਸੁੱਕੇ ਥਾਈਂ ਸਵਾਏ। ਛਾਤੀ ਨਾਲ ਲਾ ਕੇ ਸੀ, ਮੈਨੂੰ ਘੁੱਟ ਲੈਂਦੀ ਵਿੱਚ ਬਾਹਵਾਂ। ਉਹਨੂੰ ਰੱਬ ਦੀ ਲੋੜ ਨਹੀਂ, ਜਿਨ੍ਹਾਂ ਦੇ ਸਿਰ 'ਤੇ ਹੁੰਦੀਆਂ ਮਾਵਾਂ। ਉਹਨੂੰ ਰੱਬ ਦੀ ਲੋੜ ਨਹੀਂ, ਜਿਨ੍ਹਾਂ ਦੇ ਸਿਰ 'ਤੇ ਹੋਵਣ ਮਾਵਾਂ।
ਉਹ ਬਚਪਨ ਰੁਲ ਜਾਂਦਾ ਜਿਹਦੇ ਸਿਰ ਤੋਂ ਮਾਂ ਤੁਰ ਜਾਂਦੀ। ਗਲੀਆਂ ਵਿੱਚ ਰੁਲ ਜਾਂਦੇ ਜਿਨ੍ਹਾਂ ਦਾ ਰਤਾ ਵਸਾਹ ਨਾ ਖਾਂਦੀ। ਹੁਣ ਨਜ਼ਰ ਨਹੀਂ ਆਉਂਦੀ, ਕਿਹਨੂੰ ਮਾਂ ਕਹਿ ਕੇ ਬੁਲਾਵਾਂ। ਉਹਨੂੰ ਰੱਬ ਦੀ ਲੋੜ ਨਹੀਂ, ਜਿਹਦੇ ਸਿਰ 'ਤੇ ਹੁੰਦੀਆਂ ਮਾਵਾਂ। ਉਹਨੂੰ ਰੱਬ ਦੀ ਲੋੜ ਨਹੀਂ, ਜਿਹਦੇ ਸਿਰ 'ਤੇ ਹੁੰਦੀਆਂ ਮਾਵਾਂ। ਕਿਤੇ ਕਹਿਰ ਕਮਾਵੀਂ ਨਾ, ਕਿਸੇ ਦੇ ਸਿਰ ਤੋਂ ਮਾਂ ਤੁਰ ਜਾਵੇ। makhan sharma ਬੁੱਟਰਾਂ ਦਾ, ਨਾ ਕੋਈ ਐਸੇ ਗੀਤ ਬਣਾਵੇ। makhan sharma ਬੁੱਟਰਾਂ ਦਾ, ਨਾ ਕੋਈ ਐਸੇ ਗੀਤ ਬਣਾਵੇ। ਮੇਰੇ ਆਪਣੇ ਤੱਕਦੇ ਏ ਲੋਕਾਂ ਵਾਂਗੂ ਮਾਂ ਦੀਆਂ ਰਾਵਾਂ। ਉਹਨੂੰ ਰੱਬ ਦੀ ਲੋੜ ਨਹੀਂ, ਜਿਹਦੇ ਸਿਰ 'ਤੇ ਹੋਵਣ ਮਾਵਾਂ। ਉਹਨੂੰ ਰੱਬ ਦੀ ਲੋੜ ਨਹੀਂ, ਜਿਹਦੇ ਸਿਰ 'ਤੇ ਹੋਵਣ ਮਾਵਾਂ।